ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਹੈਂਡ ਵਰਕ ਦਾ ਸੂਟ ਲੈ ਕੇ ਆਏ ਹਾਂ ਤੇ ਦੇਖੋ, ਇਹ ਕੱਪੜਾ ਸਿਮਰ ਤੇ ਸਿਮਰ ਤੇ ਹੈਂਡ ਵਰਕ ਹੋਇਆ ਹੋਇਆ। ਦੇਖੋ, ਇਹ ਘੇਰੇ ਦਾ ਡਿਜ਼ਾਈਨ ਹੈ ਮੋਤੀ ਦਾ ਤੇ ਸਿੱਪੀ ਦਾ। ਦੇਖੋ, ਇਹ ਸਾਰਾ ਹੈਂਡ ਵਰਕ ਹੈ ਤੇ ਉੱਪਰ ਨੂੰ ਇਹਦੇ ਕਲੀਆਂ ਜਾਂਦੀਆਂ ਦੇਖੋ, ਤੇ ਵਿੱਚ ਇਹਦੇ ਪੈਚ ਲੱਗੇ ਹੋਏ ਆ। ਪੈਚ ਲਾ ਕੇ ਹੈਂਡ ਵਰਕ ਕੀਤਾ ਹੋਇਆ। ਇਹਦੇ ਤਿੰਨ ਪੈਚ ਲੱਗੇ ਹੋਏ ਆ। ਇੱਕ ਪਹਿਲਾਂ ਪਹਿਲਾਂ ਘੇਰੇ ਤੇ ਹੈ, ਫਿਰ ਇਹ ਪੈਚ ਲੱਗਿਆ, ਇੱਕ ਪੈਚ ਇਹ ਲੱਗਿਆ ਤੇ ਇੱਕ ਪੈਚ ਇਹ ਲੱਗਿਆ ਹੋਇਆ। ਦੇਖੋ, ਇਹ ਤੇ ਉਹ ਇੱਕ ਕਲਰ ਦਾ, ਤਿੰਨੇ ਅੱਡੋ ਅੱਡੀ ਕਲਰ ਦੇ ਪੈਚ ਹੈ। ਇਹ ਇਹ ਹੋਰ ਕਲਰ ਦਾ, ਇਹ ਵਾਲਾ ਹੋਰ ਕਲਰ ਹੈ ਤੇ ਇਹ ਵਾਲਾ ਹੋਰ ਕਲਰ ਹੈ, ਤੇ ਇਹ ਕਲੀਆਂ ਜਾਂਦੀਆਂ ਦੇਖੋ ਸਾਰੇ ਦੇ ਉੱਪਰ, ਦੋਨਾਂ ਪਾਸੇ ਇਹ ਜਾਂਦੀਆਂ ਕਲੀਆਂ। ਤੇ ਇਹਦੀਆਂ ਬਾਹਾਂ ਤੇ ਵੀ ਵਰਕ ਹੈ। ਸਿਮਰ ਤੇ ਤਿਆਰ ਹੋਇਆ ਹੈ ਸੂਟ ਇਹ। ਬਾਹਾਂ ਦਾ ਵਰਕ ਦਿਖਾਉਂਦੇ ਆ ਤੁਹਾਨੂੰ। ਇਹਦੀਆਂ ਬਾਹਾਂ ਦਾ ਵਰਕ ਹੈ ਤੇ ਬਹੁਤ ਹੀ ਸੋਹਣਾ ਸੂਟ ਹੈ ਤੇ ਬਹੁਤ ਹੀ ਸਫਾਈ ਨਾਲ ਇਹ ਤੇ ਵੀ ਵਰਕ ਹੋਇਆ ਹੋਇਆ, ਤੁਸੀਂ ਵੇਖ ਸਕਦੇ ਹੋ। ਤੇ ਜੇ ਤੁਸੀਂ ਵੀ ਕਰਵਾਉਣਾ ਹੋਵੇ ਤਾਂ ਸਾਨੂੰ ਆਰਡਰ ਕਰ ਸਕਦੇ ਹੋ WhatsApp ਤੇ। ਤੇ ਅੱਗੇ ਤੁਹਾਨੂੰ ਇਹਦੀ ਸਲਵਾਰ ਵਿਖਾਉਣੇ ਆ ਤੇ ਦੁਪੱਟਾ। ਤੇ ਇਹਦੇ ਇਹ ਆਪਾਂ ਦੇਖੋ ਲੈਸ ਲੱਗੀ ਹੋਈ ਹੈ, ਸਿਲਾਈ ਕੀਤਾ ਹੋਇਆ ਸੂਟ, ਤੇ ਇਹਦੇ ਗਲੇ ਦਾ ਇਹ ਡਿਜ਼ਾਈਨ ਹੈ ਬਣਿਆ ਹੋਇਆ। ਤੇ ਇਹਦੇ ਨਾਲ ਇਹ ਸਲਵਾਰ ਰੈਡੀ ਹੋਈ ਹੈ। ਤੇ ਇਹਦੇ ਨਾਲ ਦੁਪੱਟਾ ਰੈਡੀ ਹੋਇਆ ਦੇਖੋ, ਇਹ ਤਾਂ ਇਹ ਉਹ ਵੀ, ਤੇ ਇਹਦੇ ਗੋਟਾ ਲੱਗਿਆ ਹੋਇਆ ਇਹ ਵਾਲਾ ਦੁਪੱਟੇ ਦੇ ਉੱਤੇ, ਚਾਰ ਚਫੇਰੇ ਦੁਪੱਟੇ ਤੇ ਗੋਟਾ ਲੱਗਿਆ ਦੇਖੋ। ਇਹ ਉਹਦਾ ਸਪੂਨ ਦਾ ਦੁਪੱਟਾ ਨਹੀਂ, ਇਹ ਹੋਰ ਦੁਪੱਟਾ ਹੈ ਤੇ ਸਿਰ ਤੇ ਵਧੀਆ ਰਹਿੰਦਾ।
ਦੇਖੋ, ਇਹਦੇ ਨਾਲ ਦੁਪੱਟਾ ਤਿਆਰ ਹੋਇਆ ਤੇ ਇਹ ਸਲਵਾਰ ਹੋਈ ਇਹਦੇ ਨਾਲ ਤਿਆਰ। ਤੇ ਇਹਦਾ ਕਲਰ ਹੈਗਾ, ਦੇਖੋ ਤੁਹਾਨੂੰ ਦਿਸੀ ਜਾਂਦਾ, ਜਿਵੇਂ ਕੜਾਹ ਵਰਗਾ ਕੜਾਹ ਹੁੰਦਾ ਉਹ ਜਿਹਾ ਕਲਰ ਹੈ ਇਹਦਾ ਦੇਖੋ। ਤੇ ਬਹੁਤ ਹੀ ਪਿਆਰਾ ਸੂਟ ਹੈ ਤੇ ਬਹੁਤ ਪਿਆਰਾ ਸੂਟ ਤਿਆਰ ਹੋਇਆ ਤੇ ਕਢਾਈ ਤੇ ਬਹੁਤ ਸਫਾਈ ਹੈ ਦੇਖੋ। ਤੇ ਤੁਸੀਂ ਵੀ ਕਰਵਾ ਸਕਦੇ ਹੋ, ਤੇ ਜੇ ਤੁਸੀਂ ਘੇਰੇ ਘੇਰੇ ਤੇ ਕਰਵਾਉਣੀ ਚਾਹੁੰਦੇ ਹੋ ਤਾਂ ਘੇਰੇ ਤੇ ਵੀ ਕਰਵਾ ਸਕਦੇ ਹੋ ਤੇ ਕਿਸੇ ਵੀ ਕੱਪੜੇ ਤੇ ਕਰਵਾ ਸਕਦੇ ਹੋ, ਤੇ ਸਾਨੂੰ WhatsApp ਤੇ ਆਰਡਰ ਕਰ ਸਕਦੇ ਹੋ, ਅਸੀਂ ਤਿਆਰ ਕਰਵਾ ਦਿਆਂਗੇ ਸੂਟ। ਤੇ ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ ਨਵੀਂ ਵੀਡੀਓ ਲੈ ਕੇ ਹੋਰ ਕਢਾਈ ਵਾਲੇ ਸੂਟ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।